ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਨਕ ਸਨੰਦ ਮਹੇਸ਼ ਸਮਾਨਾ।
ਇਹ ਪੱਖਾ ਹੋਰ ਤਾਂ ਫੜਾ ਦੇ ਬੁੜੇ ਨੂੰ, ਟਿਕ ਕੇ ਨਹੀਂ ਬਹਿੰਦਾ। ਹੌਲੀ ਹੌਲੀ ਬਹਿ ਜਾ ਬਾਬਾ, ਲੈ ਲੈ ਪੱਖਾ, ਜਾਂ ਕਰੀ ਜਾ ਕੋਈ ਹਿੰਮਤ ਕਰਦਾ, ਉੱਥੇ ਪਰੇ ਚਲੇ ਜਾ ਉਹਨਾਂ ਕੋਲ।
ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਨਕ ਸਨੰਦ ਮਹੇਸ਼ ਸਮਾਨਾ।
ਸੌਣ ਵਾਸਤੇ ਬਹਿ ਜਾ, ਸੌਣ ਵਾਸਤੇ। ਜੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੰਤ ਬਾਣੀ ਸੰਪੂਰਨ ਕਰਕੇ ਹੁਣ ਜਗਤ ਗੁਰੂ ਸੱਚੇ ਪਾਤਸ਼ਾਹ ਜੀ ਭਗਤ ਬਾਣੀ ਪ੍ਰਾਰੰਭ ਕਰਦੇ ਹਨ। ਰਾਗ ਧਨਾਸਰੀ ਵਿੱਚ ਬਾਣੀ ਭਗਤ ਨਾਮ ਕਬੀਰ ਸਾਹਿਬ ਦੀ ਆ ਰਹੀ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਕਬੀਰ ਸਾਹਿਬ ਦੇ ਪਾਸ ਪੁੱਛਿਆ ਕਿ ਮਹਾਰਾਜ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਕਿਵੇਂ ਵਸਾਈਦਾ ਹੈ? ਤਾਂ ਰਹਾਉ ਦੀ ਤੁਕ 'ਚ ਕਹਿੰਦੇ ਹਨ, ਸੰਤ ਸੰਗਤ ਰਾਮ ਹਿਰਦੈ ਵਸਾਈ। ਹੇ ਭਾਈ, ਸੰਤਾਂ ਦੀ ਸੰਗਤ ਕਰਕੇ ਮਹਾਂਪੁਰਖਾਂ ਦੀ, ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਇਸ ਪ੍ਰਕਾਰ ਰਾਮ ਦੇ ਨਾਮ ਨੂੰ ਹਿਰਦੇ 'ਚ ਵਸਾਇਆ ਜਾਂਦਾ ਹੈ। ਇਸ ਇਹ ਸ਼ਬਦ ਦੀ ਰਹਾਉ ਦੀ ਮੂਲ ਦੀ ਤੁਕ ਹੈ। ਹੁਣ ਮਹਾਰਾਜ ਸਾਹਿਬ ਪਰਮੇਸ਼ਰ ਦੀ ਬੇਅੰਤਤਾ ਕਹਿੰਦੇ ਹਨ, ਉਹਦਾ ਅੰਤ ਨਹੀਂ ਕੋਈ ਵੀ ਪਾ ਸਕਦਾ।
ਸਨਕ ਸਨੰਦ ਮਹੇਸ਼ ਸਮਾਨਾ।
ਹੇ ਭਾਈ, ਸਨਕ ਸਨੰਦਨ ਸਨਾਤਨ ਸੰਤ ਕੁਮਾਰ, ਇਹ ਚਾਰ ਬ੍ਰਹਮਾ ਦੇ ਪੁੱਤਰ, ਇਹ ਚਾਰੇ ਭਰਾ ਹੋਏ ਹਨ। ਇਹ ਬ੍ਰਹਮਾ ਜੀ ਨੇ ਇਸ ਤਰ੍ਹਾਂ ਦੇ ਤਾਂ ਹੀ ਕਿਹਾ ਕਿ ਪੁੱਤਰੋ, ਤੁਸੀਂ ਰਾਜ ਪ੍ਰਬੰਧ ਸੰਭੋ ਤੇ ਮੈਂ ਤਪ ਕਰਨਾ ਹੈ। ਜਿਸ ਵੇਲੇ ਇਉਂ ਕਿਹਾ ਬ੍ਰਹਮਾ ਜੀ ਨੇ, ਇਹਨਾਂ ਨੂੰ ਕਿਹਾ ਪਿਤਾ ਸਲਾਹ ਕਰਕੇ ਦੱਸਾਂਗੇ। ਸਲਾਹ ਕਰਨ ਵਾਸਤੇ ਜਦੋਂ ਗਏ, ਇਹਨਾਂ ਨੇ ਕਿਹਾ ਸਾਡੇ ਪਿਤਾ ਨੂੰ ਰਾਜ ਪ੍ਰਬੰਧ ਵਿੱਚ ਦੁੱਖ ਹੋਇਆ ਹੈ, ਇਸ ਕਰਕੇ ਉਹ ਤਪ ਨੂੰ ਪਸੰਦ ਕਰਦਾ ਹੈ, ਆਪਾਂ ਤਪ ਹੀ ਕਰੋ, ਬ੍ਰਹਮਾ ਦੇ ਆਖੇ ਕੀ ਲੱਗਣ ਦੀ ਲੋੜ ਹੈ। ਇਉਂ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਚਾਰੇ ਭਰਾਵਾਂ ਨੂੰ ਉੱਤਰ ਨਾ ਦਿੱਤਾ, ਤਪ ਵਿੱਚ ਹੀ ਲੱਗ ਜਾ ਕੇ। ਇਸ ਪ੍ਰਕਾਰ ਸਾਧ ਸੰਗਤ ਜੀ, ਸਨਕ ਸਨੰਦਨ ਸਨਾਤਨ ਸੰਤ ਕੁਮਾਰ ਚਾਰੇ ਭਰਾ ਜਿਹੜੇ ਬਰਗਤਨ ਪੰਜਾਂ ਪੰਜਾਂ ਸਾਲਾਂ ਦੀ ਉਮਰ ਰੱਖਦੇ ਹੈ, ਹਰ ਵਕਤ ਪਰਮੇ ਬੈਕੁੰਠ ਵਿੱਚ ਭਗਵਾਨ ਦੇ ਜਾ ਕੇ ਦਰਸ਼ਨ ਕਰਦੇ ਹੈ। ਇਹ ਜਿਹੇ ਭਗਤ ਅਤੇ ਮਹੇਸ਼ ਸ਼ਿਵ ਜੀ ਜੋ ਹਰ ਵਕਤ ਪਰਮੇਸ਼ਰ ਦੇ ਪਿਆਰ 'ਚ ਲੱਗੇ ਰਹਿੰਦੇ ਹੈ, ਅਠਾਸੀ ਅਠਾਸੀ ਹਜ਼ਾਰ ਵਰਾ ਸਮਾਧੀ ਲਾ ਕੇ ਰੱਖਦੇ ਹੈ। ਤੇ ਇਸ ਪ੍ਰਕਾਰ ਗੁਰੂ ਕਲਗੀਧਰ ਲਿਖਿਆ ਹੈ, ਸ਼ਿਵ ਜੀ ਇੰਨੀ ਮਹਾਰਾਜ ਦੀ ਭਗਤੀ ਕਰਦਾ ਹੈ, ਬਹਿ ਗਈ ਗੰਗ ਫਿਰ ਮੁਰਨਾ ਚੀਤ, ਗੰਗਾ ਸਿਰ ਤੋਂ ਦੀ ਵਾਗੀ ਸ਼ਿਵ ਜੀ ਦੇ ਬੈਠੇ ਵੇ, ਚਿੱਤ ਨਹੀਂ ਮੋੜਿਆ ਮਹਾਰਾਜ ਦੇ ਪ੍ਰੇਮ ਵੱਲੋਂ। ਇਸ ਪ੍ਰਕਾਰ ਜਟਾਂ ਵਿੱਚ ਆਪਣੇ ਗੰਗਾ ਲੈ ਰਹੀ ਉਸ ਵਕਤ, ਤੇ ਵਿਸ਼ਨੂੰ ਦੇ ਭਗਵਾਨ ਦੇ ਬਾਵਨ ਅਵਤਾਰ ਧਾਰਨ ਵੇਲੇ ਚਰਨਾਂ ਦਾ ਜਲ ਜਾਣ ਕੇ ਇੰਨੀ ਭਗਤੀ ਕਰਦੇ ਹੈ ਸ਼ਿਵ ਜੀ। ਉਹਨਾਂ ਦਾ ਧਿਆਨ ਕਰਦੇ ਹੋਏ ਸ਼ਿਵ ਜੀ ਵਿਸ਼ਨੂੰ ਦਾ ਸਤੋਗੁਣ ਦਾ ਚਿੱਟਾ ਸਰੂਪ ਸੀ ਉਹ ਹੋ ਗਏ, ਅਤੇ ਸ਼ਿਵ ਜੀ ਦਾ ਤਮੋਗੁਣ ਦਾ ਕਾਲਾ ਸਰੂਪ ਸੀ ਉਹ ਵਿਸ਼ਨੂੰ ਜੀ ਧਿਆਨ ਕਰਦੇ ਇਹਦਾ ਹੋ ਗਏ। ਇਸ ਪ੍ਰਕਾਰ ਮਹੇਸ਼ ਆਦਿਕ ਜਿੰਨੇ ਹੈ, ਇਹਨਾਂ ਦੇ ਸਮਾਨ ਹੋਰ ਵੀ ਮਹਾਤਮਾ ਜਿੰਨੇ ਬੰਦਗੀ ਕਰਨ ਵਾਲੇ ਹਨ।
ਸੇਖ ਨਾਗ ਤੇਰੋ ਮਰਮ ਨਾ ਜਾਣਾ।
ਸ਼ੇਸ਼ ਨਾਗ ਨਿਤ ਨਵੇਂ ਦੋ ਹਜ਼ਾਰ ਨਾਮ ਉਚਾਰਨ ਕਰਦਾ ਹੈ। ਹੇ ਪਰਮੇਸ਼ਰ, ਤੇਰਾ ਭੇਤ ਨਹੀਂ ਉਹਨ ਜਾਣਿਆ, ਫਿਰ ਵੀ ਤੂੰ ਬੇਅੰਤ ਹੈ।
ਸੰਤ ਸੰਗਤ ਰਾਮ ਹਿਰਦੈ ਬਸਾਈ।
ਉਹ ਹੇ ਰਾਮ, ਤੇਰੇ ਨਾਮ ਨੂੰ ਮਹਾਤਮਾ ਦੀ ਸਤਸੰਗਤ ਕਰਕੇ ਹਿਰਦੇ 'ਚ ਵਸਾਇਆ ਜਾਂਦਾ ਹੈ।
ਰਹਾਉ ਹਨੂਮਾਨ ਸਰ ਗਰੜ ਸਮਾਨਾ।
ਹਨੂਮਾਨ ਭਗਤ ਜੋ ਰਾਮਚੰਦਰ ਜੀ ਦਾ ਚਰਨਾਂ ਦਾ ਸੇਵਕ ਹੈ, ਹਮੇਸ਼ਾ ਲਈ ਰਾਮ ਤੋਂ ਬਗੈਰ ਹੋਰ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ ਹੈ। ਸੋ ਹਨੂਮਾਨ ਦੇ ਸਦਰਸ ਹੋਰ ਵੀ ਪ੍ਰੇਮੀ ਜਿਹੜੇ ਸਨ ਤੇ ਇਹਨਾਂ ਦੇ ਸਦਰਸ ਹੋਰ ਗਰੜ ਜੋ ਵਿਸ਼ਨੂੰ ਜੀ ਦਾ ਵਾਹਨ ਮੰਨਿਆ ਹੈ, ਹਮੇਸ਼ਾ ਕਾਗ ਭੁਸ਼ੁੰਡ ਦੇ ਪਾਸ ਬੈਠ ਕੇ ਹਰੀ ਦੀ ਚਰਚਾ ਕਰਦੇ ਰਹਿੰਦੇ ਹੈ। ਗਰੜ ਦੇ ਸਮਾਨ ਹੋਰ ਵੀ ਜਿਹੜੇ ਭਗਤ ਲੋਕ ਹੋਏ ਹਨ।
ਸੁਰਪਤ ਨਰਪਤ ਨਰਪਤ ਨਹੀਂ ਗੁਣ ਜਾਣਾ।
ਸੁਰਪਤ ਇੰਦਰ ਰਾਜਾ ਜੋ ਹੈ, ਸਵਰਗ ਦਾ ਤੇਤੀ ਕਰੋੜ ਦੇਵਤਿਆਂ ਦਾ ਰਾਜਾ ਅਤੇ ਨਰਾਂ ਦੇ ਪਤੀ ਜੋ ਮਾਨ ਧਾਤਾ ਆਦਿਕ ਹੈ, ਉਹਨਾਂ ਵੀ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਜਾਣਿਆ। ਬੇਅੰਤ ਵਾਹਿਗੁਰੂ ਦੇ ਗੁਣ ਹਨ।
ਚਾਰ ਵੇਦ ਅਰ ਸਿਮਰਤ ਪੁਰਾਨਾ।
ਚਾਰੇ ਵੇਦ ਬ੍ਰਹਮਾ ਜੀ ਨੇ ਉਚਾਰਨ ਕੀਤੇ ਹਨ, ਸ਼ਾਮ ਯਜੁਰ ਅਥਰਵਣ ਤੇ ਅਰ ਸਿਮਰਤੀਆਂ ਬਣਾਈਆਂ ਹਨ। ਰਿਸ਼ੀਆਂ ਨੇ ਸਤਾਈ ਸਿਮਰਤੀਆਂ, ਇਕੱਤੀ ਸਿਮਰਤੀਆਂ ਵੀ ਹਨ, ਸਤਾਈ ਮਸ਼ਹੂਰ ਹਨ। ਉਹਨਾਂ ਇਕੱਤੀ ਸਿਮਰਤੀਆਂ ਭਿੰਡਰੀ ਪਈਆਂ ਹਨ ਇਕੱਠੀਆਂ ਹੀ। ਸੋ ਇਸ ਤਰ੍ਹਾਂ ਦੀਆਂ ਸਿਮਰਤੀਆਂ ਜਿਹੜੀਆਂ ਰਿਸ਼ੀਆਂ ਦੀਆਂ ਬਣਾਈਆਂ ਹੋਈਆਂ ਹਨ, ਜਿਹਦੇ 'ਚ ਵੇਦ ਦੇ ਅਰਥ ਨੂੰ ਚੇਤੇ ਕਰਾਇਆ ਗਿਆ ਹੋਵੇ, ਉਹਦਾ ਨਾਮ ਸਿਮਰਤੀ ਹੈ। ਸੋ ਸਿਮਰਤੀਆਂ ਤੇ ਪੁਰਾਣਾਂ ਨੂੰ ਉਚਾਰਨ ਵਾਲੇ ਵਿਆਸ ਰਿਖੀ, ਪੁਰਾਤਨ ਕਥਾ ਉਚਾਰਨ ਵਾਲੇ ਅਠਾਰਾਂ ਪੁਰਾਣ ਜਿਹਨਾਂ ਰਚੇ ਹੈ, ਇਹ ਪੁਰਾਣਾਂ ਆਦਿਕਾਂ ਨੇ ਦੇ ਕਥਨ ਕਰਨ ਵਾਲਿਆਂ ਨੂੰ ਵੀ।
ਕਮਲਾ ਪਤ ਕਵਲਾ ਨਹੀਂ ਜਾਣਾ।
ਕਮਲਾ ਲక్ష్ਮੀ ਦਾ ਪਤੀ ਕੌਣ? ਵਿਸ਼ਨੂੰ ਵੀ ਪਾਰ ਨਾ ਪਾ ਸਕੇ ਪਦਮਾ ਪਦ। ਵਿਸ਼ਨੂੰ ਵੀ ਵਾਹਿਗੁਰੂ ਦਾ ਪਾਰਾਵਾਰ ਨਹੀਂ ਪਾ ਸਕਦਾ, ਕਲਗੀਧਰ ਨੇ ਵੀ ਫਰਮਾਇਆ। ਇਉਂ ਕਮਲਾ ਲక్ష్ਮੀ ਦੇ ਪਤੀ ਵਿਸ਼ਨੂੰ ਜੀ ਨੂੰ ਵੀ।
ਕਵਲਾ ਨਹੀਂ ਜਾਣਾ।
ਅਤੇ ਕਮਲਾ ਆਪਤ ਤਿੱਖੇ ਖਿਆਲਾਂ ਵਾਲੇ ਜਿਹੜੇ ਉਹ ਕਮਲ ਤੋਂ ਆਪਤ ਉਤਪੱਤੀ ਜਿਹਦੀ ਹੋਈ ਹੈ, ਉਹ ਕੌਣ ਹੈ? ਕਮਲ ਦੇ ਵਿੱਚ ਸਥਿਤ ਹੋਣ ਵਾਲਾ ਬ੍ਰਹਮਾ ਦਾ ਅਰਥ ਕਰਦੇ ਹਨ। ਸੋ ਕਮਲਾ ਕਮਲਾਂ ਦੇ ਵਿੱਚੋਂ ਪੈਦਾ ਹੋਣ ਵਾਲਾ ਜੋ ਬ੍ਰਹਮਾ ਹੈ, ਬ੍ਰਹਮਾ ਨੇ ਵੀ ਅੰਤ ਨਹੀਂ ਪਾਇਆ ਹੈ। ਤੇ ਕਮਲਾ ਲక్ష్ਮੀ ਜਿਹੜੀ ਵਿਸ਼ਨੂੰ ਦੇ ਕਹਿੰਦੇ ਹਰ ਵਕਤ ਚਰਨ ਝੱਸਦੀ ਰਹਿੰਦੀ ਹੈ, ਉਸ ਨੇ ਮਹਾਰਾਜ ਦੇ ਅੰਤ ਨੂੰ ਨਹੀਂ ਜਾਣਨਾ ਕੀਤਾ।
ਕਹਿ ਕਬੀਰ ਸੋ ਭਰਮੈ ਨਾਹੀ।
ਸਾਹਿਬ ਕਬੀਰ ਜੀ ਕਹਿੰਦੇ ਐ ਇਹਨਾਂ ਨੂੰ ਅੰਤ ਲੈਣ ਦਾ ਭਰਮ ਪੈ ਗਿਆ, ਪਰ ਉਹ ਨਹੀਂ ਭਰਮਦੇ। ਸਾਹਿਬ ਕਬੀਰ ਜੀ ਕਹਿੰਦੇ ਹਨ,
ਪਗ ਲਗ ਰਾਮ ਰਹੈ ਸਰਨਾਹੀ।
ਜਿਹੜੇ ਰਾਮ ਪਰਮੇਸ਼ਰ ਦੇ ਚਰਨਾਂ ਕਮਲਾਂ 'ਚ ਲੱਗ ਕੇ ਸ਼ਰਨ ਪਏ ਰਹਿੰਦੇ ਹੀ ਨਿਸ਼ਚੇ ਕਰਕੇ, ਉਹ ਨਹੀਂ ਭਰਮਦੇ, ਬਾਕੀਆਂ ਨੂੰ ਭਰਮ ਪਿਆ ਰਹਿੰਦਾ ਹੈ। ਇਸ ਪ੍ਰਕਾਰ ਬੇਅੰਤਤਾ ਪਰਮੇਸ਼ਰ ਦੀ ਕਹੀ ਹੈ। ਪੰਡਤ ਤਾਰਾ ਸਿੰਘ ਜੀ ਨੇ ਇਸ ਨੂੰ ਵਿਧੀ ਪੱਖ ਵਿੱਚ ਇਸ ਪ੍ਰਕਾਰ ਅਰਥ ਨੂੰ ਵਰਤਿਆ ਹੈ।
ਸਨਕ ਸਨੰਦ ਮਹੇਸ਼ ਸਮਾਨਾ।
ਕਹਿੰਦੇ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤੇ ਸ਼ਿਵ ਜੀ ਵੀ ਸਮਾਧੀ ਲਾ ਕੇ ਵਾਹਿਗੁਰੂ ਦੇ ਸਰੂਪ 'ਚ ਸਮਾ ਗਏ, ਲੀਨ ਹੋ ਗਏ ਹਨ।
ਸੇਖ ਨਾਗ ਤੇਰੂ ਮਰਮ ਨਾ ਜਾਣਾ।
ਸ਼ੇਸ਼ ਨਾਗ ਵੀ ਮਹਾਰਾਜ ਤੇਰੇ ਵਿੱਚ ਲੀਨ ਹੋ ਗਿਆ ਬੰਦਗੀ ਕਰਕੇ, ਉਹਦਾ ਵੀ ਮਰਮ ਫਰਕ ਨਹੀਂ ਜਾਣਿਆ ਜਾਂਦਾ ਹੈ। ਕੀ ਗੱਲ?
ਸੰਤ ਸੰਗਤ ਰਾਮ ਹਿਰਦੈ ਬਸਾਈ।
ਉਹ ਰਾਮ ਜਿਸ ਦੇ ਵਿੱਚ ਇਹ ਸਾਰੇ ਭਗਤ ਲੀਨ ਹੋਏ ਹੈ, ਉਸ ਰਾਮ ਨੂੰ ਸੰਤਾਂ ਦੀ ਸੰਗਤ 'ਚ ਮਿਲ ਕਰਕੇ ਹਿਰਦੇ 'ਚ ਵਸਾਈ ਦਾ ਤਾਂ ਪ੍ਰਗਟ ਹੁੰਦਾ ਹੈ। ਸਾਹਿਬ ਕਬੀਰ ਜੀ ਕਹਿੰਦੇ ਹਨ,
ਰਹਾਉ ਹਨੂਮਾਨ ਸਰ ਗਰੜ ਸਮਾਨਾ।
ਹਨੂਮਾਨ ਵੀ ਉਸ ਪਰਮੇਸ਼ਰ ਦੇ ਵਿੱਚ ਲੀਨ ਹੋ ਗਿਆ। ਉਹਦੇ ਸਰਦਾਰ ਹਨੂਮਾਨ ਦੇ ਅੰਗਦ ਆਦਿਕ ਵੀ ਭਗਤੀ ਵਿੱਚ ਲੀਨ ਹੋ ਗਏ ਅਤੇ ਇਸੇ ਪ੍ਰਕਾਰ ਗਰੜ ਵਿਸ਼ਨੂੰ ਦਾ ਜਿਹੜਾ ਵਾਹਨ ਹੈ, ਉਹ ਵੀ ਪਰਮੇਸ਼ਰ ਦੀ ਭਗਤੀ 'ਚ ਸਮਾ ਗਿਆ, ਲੀਨ ਹੋ ਗਿਆ ਮਹਾਰਾਜ।
ਸੁਰਪਤ ਨਰਪਤ ਨਹੀਂ ਗੁਣ ਜਾਣਾ।
ਸੁਰਪਤ ਇੰਦਰ ਦੇਵਤਾ ਨੇ ਜਿਸ ਵੇਲੇ ਬ੍ਰਹਮਾ ਤੋਂ ਉਪਦੇਸ਼ ਲਿਆ ਸੀ, ਦਾ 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 ਤਿੰਨਾਂ ਦਾ ਉਪਦੇਸ਼ ਸੀ। ਇੰਦਰ ਨੂੰ ਕਹੇ ਤੂੰ ਦਮਨ ਕਰਿਆ ਕਰ ਇੰਦਰੀਆਂ ਦਾ, ਤੇ ਮਾਨ ਧਾਤਾ ਨੂੰ ਕਿਹਾ ਸੀ ਤੂੰ ਦਾਨ ਕਰਿਆ ਕਰ, ਬਰੋਚਨ ਨੂੰ ਕਿਹਾ ਸੀ ਕਿ ਤੂੰ ਦਇਆ ਕਰਿਆ ਕਰ। ਇਉਂ ਬ੍ਰਹਮਾ ਨੂੰ ਉਪਦੇਸ਼ ਦਿੱਤਾ ਸੀ। ਫਿਰ ਗੁਰੂ ਰਾਮਦਾਸ ਸਾਹਿਬ ਦੀ ਸ਼ਰਨ ਜੋ ਅੰਮ੍ਰਿਤਸਰ ਸਾਹਿਬ ਦੀ ਸੇਵਾ ਮਹਾਰਾਜ ਕਰਾਉਂਦੇ ਸੀ, ਇੰਦਰ ਤੇਤੀ ਕਰੋੜ ਦੇਵਤਿਆਂ ਦੇ ਨਾਲ ਆਇਆ। ਇਸ ਪ੍ਰਕਾਰ ਇੰਦਰ ਵੀ ਮਹਾਰਾਜ ਸਾਹਿਬ ਦੀ ਆ ਛੇ ਸ਼ਬਦ ਮਹਾਰਾਜ ਜੀ ਨੇ ਆਪੇ ਆਪ ਵਰਦਾ ਪਿਆਰਾ ਸੋਰਠ ਦੇ ਇੰਦਰ ਨੂੰ ਬ੍ਰਹਮ ਗਿਆਨ ਬਖਸ਼ਿਆ ਗੁਰੂ ਰਾਮਦਾਸ ਜੀ ਨੇ। ਇਉਂ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰ ਤੈਂ ਬੈਠਾਇਓ। ਇਉਂ ਇੰਦਰ ਵੀ ਅਤੇ ਨਰਾਂ ਦੇ ਪਤੀ ਜੋ ਬ੍ਰਹਮਾ ਆਦਿਕ ਹਨ ਜਾਂ ਮਾਨ ਧਾਤਾ ਆਦਿਕ ਪ੍ਰਿਥੂ ਰਾਜਾ ਆਦਿਕ ਹਨ,
ਨਹੀਂ ਗੁਣ ਜਾਣਾ।
ਇਹ ਵੀ ਸਾਧ ਸੰਗਤ ਜੀ ਪਰਮੇਸ਼ਰ ਦੇ ਗੁਣ ਗਿਆਨ ਨੂੰ ਜਾਣਿਆ ਹੈ, ਇਹਨਾਂ ਦਾ ਵੀ ਭੇਦ ਫਰਕ ਨਹੀਂ ਹੈ। ਹੁਣ ਇੱਕੋ ਹੀ ਰੂਪ ਹੋ ਗਏ ਗੁਣ ਗਿਆਨ ਰੂਪ ਨੂੰ ਜਾਣ ਕੇ।
ਚਾਰ ਵੇਦ ਅਰ ਸਿਮਰਤ ਪੁਰਾਨਾ।
ਚਾਰੇ ਵੇਦ ਜਿਸ ਨੂੰ ਨੇਤ ਨੇਤ ਕਰਕੇ ਕਥਨ ਕਰਦੇ ਹੈ, ਸਤਾਈ ਸਿਮਰਤੀਆਂ ਵਾਲੇ ਰਿਸ਼ੀ ਮੁਨੀ ਅਤੇ ਪੁਰਾਣ ਰਚਣ ਵਾਲੇ ਵਿਆਸ ਆਦਿਕ ਵੀ।
ਕਮਲ ਕਮਲਾ ਪਤ ਕਵਲਾ ਨਹੀਂ ਜਾਣਾ।
ਕਮਲਾ ਲక్ష్ਮੀ ਦੇ ਪਤੀ ਵਿਸ਼ਨੂੰ ਜੀ ਵੀ ਉਸ ਸਰੂਪ ਵਿੱਚ ਲੀਨ ਹੋਏ ਹਨ। ਕਮਲਾ ਲక్ష్ਮੀ ਚਰਨਾਂ ਦੀ ਸੇਵਾ ਕਰਕੇ ਉਸ ਦੀ ਬੰਦਗੀ 'ਚ ਲੀਨ ਹੋਈ ਹੈ, ਨਹੀਂ ਵੱਖਰੇ ਜਾਣੇ ਜਾਂਦੇ।
ਕਹਿ ਕਬੀਰ ਸੋ ਭਰਮੈ ਨਾਹੀ।
ਕਬੀਰ ਸਾਹਿਬ ਜੀ ਕਹਿੰਦੇ ਉਹਨਾਂ ਪੁਰਖਾਂ ਨੂੰ ਭਰਮ ਨਹੀਂ ਕਦੇ ਭਾਈ ਹੁੰਦਾ।
ਪਗ ਲਗ ਰਾਮ ਰਹੈ ਸਰਨਾਹੀ।
ਜੋ ਮਹਾਰਾਜ ਦੇ ਚਰਨਾਂ ਕਮਲਾਂ ਲੱਗ ਕੇ ਸ਼ਰਨ ਪਏ ਰਹਿੰਦੇ ਹੀ ਨਿਸ਼ਚੇ ਕਰਕੇ, ਉਹ ਪਰਮੇਸ਼ਰ ਦੇ ਭੇਦ ਹੋ ਜਾਂਦੇ ਹਨ।